ਜਪਾਓ। ਗੁਰ ਸੰਖ ਵਜਾਵੋ ਆਏ, ਗੁਰ ਸੰਖ ਵਜਾਵੋ ਆਏ।
ਗੁਰ ਸੰਖ ਵਜਾਓ ਆਏ, ਗੁਰ ਸੰਖ ਵਜਾਵੋ ਆਏ।
ਸੰਖ ਵਜਾਵੋ ਆਏ, ਗੁਰੂ ਜੀ ਮੇਰੇ ਸੰਖ ਵਜਾਵੋ ਆਏ।
ਗੁਰ ਸੰਖ ਵਜਾਓ ਆਏ, ਗੁਰੂ ਜੀ ਮੇਰੇ ਸੰਖ ਵਜਾਓ ਆਏ।
ਹੇ ਪੂਰਨ ਪਰਮੇਸ਼ਰ ਸੁਆਮੀ,
ਹੇ ਪੂਰਨ ਪਰਮੇਸ਼ਰ ਸੁਆਮੀ,
ਸਰਬ ਕਲਾ ਕੇ ਅੰਤਰ ਜਾਮੀ।
ਸਰਬ ਕਲਾ ਕੇ ਅੰਤਰ ਜਾਮੀ।
ਜੋ ਜਨ ਸ਼ਰਨ ਤੁਮਾਰੀ ਆਏ,
ਜੋ ਜਨ ਸ਼ਰਨ ਤੁਮਾਰੀ ਆਏ,
ਕਹਾਂ ਨਿਰਾਸ਼ਾ ਜਾਏ, ਗੁਰ ਸੰਖ ਵਜਾਵੋ ਆਏ।
ਗੁਰ ਸੰਖ ਵਜਾਓ ਆਏ, ਗੁਰੂ ਜੀ ਮੇਰੇ ਸੰਖ ਵਜਾਓ ਆਏ।
ਸੰਖ ਵਜਾਵੋ ਆਏ, ਗੁਰੂ ਜੀ ਮੇਰੇ ਸੰਖ ਵਜਾਵੋ ਆਏ।
ਸੰਖ ਵਜਾਓ ਆਏ, ਗੁਰੂ ਜੀ ਮੇਰੇ ਸੰਖ ਵਜਾਵੋ ਆਏ।
ਦੀਨ ਦਿਆਲ ਗੋਪਾਲ ਗੁਸਾਈਆਂ,
ਦੀਨ ਦਿਆਲ ਗੋਪਾਲ ਗੁਸਾਈਆਂ,
ਤੀਨ ਪਵਨ ਦੁਨੀਆ ਕੇ ਸਾਈਆਂ।
ਤੀਨ ਪਵਨ ਦੁਨੀਆ ਕੇ ਸਾਈਆਂ।
ਸੰਗਤ ਆਣ ਤੇਰੇ ਗੁਣ ਗਾਏ,
ਸੰਗਤ ਆਣ ਤੇਰੇ ਗੁਣ ਗਾਏ।
ਓ ਮਹਾਰਾਜ ਸਹਾਏ, ਗੁਰ ਸੰਖ ਵਜਾਵੋ ਆਏ।
ਗੁਰ ਸੰਖ ਵਜਾਓ ਆਏ, ਗੁਰੂ ਜੀ ਮੇਰੇ ਸੰਖ ਵਜਾਵੋ ਆਏ।
ਸੰਖ ਵਜਾਵੋ ਆਏ, ਗੁਰੂ ਜੀ ਮੇਰੇ ਸੰਖ ਵਜਾਵੋ ਆਏ।
ਗੁਰ ਸੰਖ ਵਜਾਓ ਆਏ, ਗੁਰੂ ਜੀ ਮੇਰੇ ਸੰਖ ਵਜਾਵੋ ਆਏ।
ਭਾਰਤਵਾਜ ਸਿਆਬਰ ਰਾਜਾ,
ਭਾਰਤਵਾਜ ਸਿਆਬਰ ਰਾਜਾ,
ਸ਼ਰਨ ਪੜੇ ਤੁਮਰੀ ਮਹਾਰਾਜਾ।
ਸ਼ਰਨ ਪੜੇ ਤੁਮਰੀ ਮਹਾਰਾਜਾ।
ਪਾਂਡੋਂ ਕੇ ਕਰ ਆਪ ਸੁਆਮੀ,
ਪਾਂਡੋ ਕੇ ਕਰ ਆਪ ਸੁਆਮੀ।
ਜਾ ਕਰ ਭੋਗ ਲਗਾਏ, ਗੁਰ ਸੰਖ ਵਜਾਵੋ ਆਏ।
ਗੁਰ ਸੰਖ ਵਜਾਓ ਆਏ, ਗੁਰੂ ਜੀ ਮੇਰੇ ਸੰਖ ਵਜਾਵੋ ਆਏ।
ਸੰਖ ਵਜਾਵੋ ਆਏ, ਗੁਰੂ ਜੀ ਮੇਰੇ ਸੰਖ ਵਜਾਵੋ ਆਏ।
ਗੁਰ ਸੰਖ ਵਜਾਓ ਆਏ, ਗੁਰੂ ਜੀ ਮੇਰੇ ਸੰਖ ਵਜਾਵੋ ਆਏ।
ਜਿਨ ਜਿਨ ਗੀਤ ਤੁਮਾਰੇ ਗਾਏ,
ਜਿਨ ਜਨ ਗੀਤ ਤੁਮਾਰੇ ਗਾਏ,
ਸੁਰਗਪੁਰੀ ਵਿੱਚ ਆਣ ਵਸਾਏ।
ਸਵਰਗਪੁਰੀ ਵਿੱਚ ਆਣ ਵਸਾਏ।
ਸ਼ੇਸ਼ ਗਣੇਸ਼ ਮਹੇਸ਼ਾ ਤੇਰੇ,
ਸ਼ੇਸ਼ ਗਣੇਸ਼ ਮਹੇਸ਼ਾ ਤੇਰੇ,
ਚਾਰ ਚਰਾਗ ਜਗਾਏ, ਗੁਰ ਸੰਖ ਵਜਾਵੋ ਆਏ।
ਗੁਰ ਸੰਖ ਵਜਾਓ ਆਏ, ਗੁਰੂ ਜੀ ਮੇਰੇ ਸੰਖ ਵਜਾਵੋ ਆਏ।
ਸੁਬਾ ਸਾਰ ਤੋਂ ਹੁਣ ਤੱਕ ਲਾ ਕੇ,
ਸੁਬਾ ਸਾਰ ਤੋਂ ਹੁਣ ਤੱਕ ਲਾ ਕੇ,
ਮੰਗਲ ਗਾਏ ਪ੍ਰੀਤ ਲਗਾ ਕੇ।
ਮੰਗਲ ਗਾਏ ਪ੍ਰੀਤ ਲਗਾ ਕੇ।
ਅੰਮ੍ਰਿਤ ਜਲ ਇਸ਼ਨਾਨ ਕਰਾਇਆ,
ਅੰਮ੍ਰਿਤ ਜਲ ਇਸ਼ਨਾਨ ਕਰਾਇਆ।
ਗੁਰ ਦਰਬਾਰ ਸਜਾਏ, ਗੁਰ ਸੰਖ ਵਜਾਵੋ ਆਏ।
ਗੁਰ ਸੰਖ ਵਜਾਓ ਆਏ, ਗੁਰੂ ਜੀ ਮੇਰੇ ਸੰਖ ਵਜਾਵੋ ਆਏ।
ਗਿਆਨ ਧਿਆਨ ਲਾਗੂ ਸੰਗ ਤੇਰੇ।
ਗਿਆਨ ਧਿਆਨ ਲਾਗੂ ਸੰਗ ਤੇਰੇ।
ਪਗ ਪਗ ਸਾਥ ਵਸੇ ਗੁਰੂ ਮੇਰੇ।
ਪਗ ਪਗ ਸਾਥ ਵਸੇ ਗੁਰ ਮੇਰੇ।
ਪੂਰਨ ਹੋਵੇ ਆਸ ਵਡਾਣੀ।
ਪੂਰਨ ਹੋਵੇ ਆਸ ਵਡਾਣੀ।
ਪੜ ਕੇ ਤੇਰੀ ਅੰਮ੍ਰਿਤ ਬਾਣੀ।
ਪੜ ਕੇ ਤੇਰੀ ਅੰਮ੍ਰਿਤ ਬਾਣੀ।
ਰੋਗ ਸੋਗ ਦੁਖ ਜਾਏ, ਗੁਰ ਸੰਖ ਵਜਾਵੋ ਆਏ।
ਗੁਰ ਸੰਖ ਵਜਾਓ ਆਏ, ਗੁਰੂ ਜੀ ਮੇਰੇ ਸੰਖ ਵਜਾਓ ਆਏ।
ਸੰਖ ਵਜਾਓ ਆਏ, ਗੁਰੂ ਜੀ ਮੇਰੇ ਸੰਖ ਵਜਾਵੋ ਆਏ।